ਭਗਵੰਤ ਫੈਸਲਾ ਕਰ ਲੈ, ਜੋ ਆ ਕਰਤੂਤ ਇੱਥੇ ਅੱਜ ਕੀਤੀ ਹੈ, ਪੰਜਾਬ ਪੁਲਿਸ ਨੇ ਫੜਿਆ ਸਾਡਾ ਹਾਈਡਰਾ। ਮੈਂ ਰਾਤ ਹੀ ਬੋਲਿਆ ਸੀਗਾ ਇਹ ਗੱਲ, ਮੈਂ ਕਿਹਾ ਸਾਨੂੰ ਹਾਈਡਰਿਆਂ ਦੀ ਲੋੜ ਆ ਭਾਈ, ਮਸ਼ੀਨਾਂ ਦੀ ਲੋੜ ਆ ਜੇਸੀਬੀਆਂ ਦੀ। ਅੱਜ ਨੌਜਵਾਨ ਉਪਰਾਲਾ ਕਰਕੇ ਲੈ ਆਏ, ਅੱਜ ਉਹ ਫੜ ਲਏ। ਇਹ ਤੋਂ ਪਹਿਲਾਂ ਵੀ ਤਿੰਨ ਮਸ਼ੀਨਾਂ ਜੇਸੀਬੀ ਇੱਥੇ ਪੰਜਾਬ ਪੁਲਿਸ ਨੇ ਫੜੀਆਂ ਨੇ। ਸੋ ਇਹਦਾ ਸਾਫ਼ ਮਤਲਬ ਸਾਨੂੰ ਸਮਝ ਆਉਂਦਾ ਹੈ ਕਿ ਜੋ ਮਰਜ਼ੀ ਇਹ ਕਹੀ ਜਾਣ।
ਜੀ ਲੱਖਾ ਬਾਈ ਪਹੁੰਚ ਚੁੱਕਿਆ ਇੱਥੇ।
ਕਿ ਮੈਂ ਕਿਸਾਨਾਂ ਦੇ ਨਾਲ ਆ, ਮੈਂ ਮਜ਼ਦੂਰਾਂ ਦੇ ਨਾਲ ਆ, ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ। ਸਾਰੀਆਂ ਕਹਿੰਦਾ ਐਂਬੂਲੈਂਸਾਂ ਖੜਾਈਆਂ ਹੋਈਆਂ ਨੇ ਬਾਰਡਰਾਂ ਤੇ, ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ ਕਿ ਅਸੀਂ ਪੰਜਾਬ ਦੇ ਨਾਲ ਆ। ਇੱਕ ਪਾਸੇ ਭਗਵੰਤ ਸਿੰਘ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ, ਬਾਰਡਰਾਂ ਦੇ ਉੱਤੇ ਕਿੱਲ ਲਾ ਰਿਹਾ, ਬਾਰਡਰਾਂ ਤੇ ਕੰਧਾਂ ਕੱਢ ਰਿਹਾ। ਇੱਕ ਪਾਸੇ ਇਹ ਕੁਝ ਚੱਲ ਰਿਹਾ, ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਕਿ ਕੰਧਾਂ ਕੁੰਧਾਂ ਕੱਢੀਆਂ ਹੋਈਆਂ ਨੇ। ਜੇ ਅੱਜ ਆਪਣੇ ਨੌਜਵਾਨ ਸਾਥੀ ਕੁਛ ਇੱਥੇ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀ, ਤਾਂ ਅੱਜ ਇੱਥੇ ਪੰਜਾਬ ਪੁਲਿਸ ਨੇ ਪਾਤੜਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁੱਕੀ ਕਰਕੇ ਉਹਨਾਂ ਦੇ ਨਾਲ ਗਾਲਾਂ ਵੀ ਕੱਢੀਆਂ ਦੱਸਿਆ ਗਿਆ ਹੈ। ਤੇ ਉਹਨਾਂ ਕੋਲੋਂ ਇਹਨਾਂ ਨੇ, ਪੰਜਾਬ ਪੁਲਿਸ ਨੇ ਪਾਤੜਾਂ ਦੇ ਵਿੱਚ ਜਿਹੜੀ ਜੇਸੀਬੀ ਮਸ਼ੀਨ ਆ ਖੋਹ ਲਈ ਆ। ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਐ, ਅਸਲੇ ਭਰਾਵੋ ਪੰਜਾਬ ਨਾਲ ਨਹੀਂ ਹੈ, ਇਹ ਦਿੱਲੀ ਨਾਲ ਹੀ ਹੈ। ਉਧਰੋਂ ਅਮਿਤ ਸ਼ਾਹ ਨਾਲ ਮੀਟਿੰਗਾਂ ਹੁੰਦੀਆਂ ਨੇ, ਫੋਨ ਤੇ ਗੱਲਾਂ ਹੁੰਦੀਆਂ ਨੇ, ਜੋ ਹੁਕਮ ਉੱਪਰੋਂ ਆਉਂਦਾ ਹੈ, ਉੱਥੇ ਇੱਥੇ ਲਾਗੂ ਕਰਦੇ ਆ। ਇੱਥੇ ਲੋਕਾਂ ਦੀਆਂ ਅੱਖਾਂ ਪੂੰਝਣ ਦੇ ਲਈ ਇਹ ਡਰਾਮਾ ਕੀਤਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਨਾਲ ਹੈ। ਭਗਵੰਤ ਸਿਆਂ, ਇੱਕ ਮਿੰਟ ਭਾਈ, ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਕੋਈ ਵੀ ਬੰਦਾ, ਕੋਈ ਕਿਸਾਨ ਟਰੈਕਟਰ ਟਰਾਲੀ ਨਹੀਂ ਲੈ ਕੇ ਵੜ ਸਕਦਾ। ਪੁੱਛਣ ਵਾਲਾ ਹੋਵੇ ਬਾਈ, ਜਿਹੜਾ ਅਜੀਤ ਸਿੰਘ ਨਗਰ ਮੋਹਾਲੀ ਹੈ ਜ਼ਿਲ੍ਹਾ, ਉਹ ਪੰਜਾਬ ਦਾ ਹੈ, ਉਹ ਹਰਿਆਣੇ ਦਾ ਜ਼ਿਲ੍ਹਾ ਹੈ? ਰਾਜ ਪੰਜਾਬ ਦੇ ਵਿੱਚ ਬੀਜੇਪੀ ਦਾ ਹੈ ਕਿ ਭਗਵੰਤ ਮਾਨ ਦਾ ਹੈ? ਨੈਟ ਵੀ ਬੰਦ ਹੈ ਇੱਥੇ, ਪਾਤੜੀਂ ਖੜੇ ਹੋ, ਨੈਟ 5 ਦਿਨ ਤੋਂ ਬੰਦ ਹੈ ਇੱਥੇ। ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਨੈਟ ਚੱਲਦਾ ਹੈ, ਪਰ ਪੰਜਾਬ 'ਚ ਇਕੱਲਾ ਪਾਤੜਾਂ ਨਹੀਂ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਨੈਟ ਬੰਦ ਹੈ। ਇੱਥੋਂ ਕਿੰਨੀ ਦੂਰ ਹੋਊ ਬਾਰਡਰ ਖਨੌਰੀ ਵਾਲਾ?
19 ਕਿਲੋਮੀਟਰ।
15-18 ਕਿਲੋਮੀਟਰ ਦੂਰ ਹੈ ਤੇ ਪਾਤੜਾਂ ਦੇ ਵਿੱਚ 5 ਦਿਨ ਹੋ ਗਏ ਨੈੱਟ ਬੰਦ ਕੀਤੇ ਨੂੰ ਹੋਏ। ਹੁਣ ਇਹ ਪੁੱਛਿਆ ਜਾਵੇ ਵੀ ਕੀ ਭਗਵੰਤ ਮਾਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ? ਸੋ ਭਰਾਵੋ, ਗੱਲ ਸਮਝਣ ਦੀ ਲੋੜ ਹੈ। ਜਿਹੜੇ ਮਗਰਮੱਛ ਦੇ ਹੰਝੂ ਬਹਾਉਂਦੇ ਆ ਨਾ ਇੱਥੇ, ਇਹ ਸਾਰੇ ਹੀ ਐ ਹੁੰਦੇ ਆ। ਪਹਿਲਾਂ ਵੀ ਆਪਾਂ ਦੇਖਿਆ, 20 ਦੇ ਵਿੱਚ ਅੰਦੋਲਨ ਲੜਿਆ ਆਪਾਂ, ਦਿੱਲੀ ਬੈਠੇ, ਉਦੋਂ ਵੀ ਹਾਲਾਤ ਇਹੀ ਰਹੇ, ਹਾਲਾਤ ਅੱਜ ਵੀ ਇਹੀ ਨੇ। ਤੇ ਤੁਸੀਂ ਇਹ ਧਿਆਨ ਰੱਖਣਾ। ਪਰ ਆਪਾਂ ਉਹੀ ਗੱਲ, ਆਉਂਦੇ ਸਾਰ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਦਿੱਲੀੋਂ ਵਾਪਸ ਮੁੜਦੇ ਨਾਲ ਦੀ ਨਾਲ ਕੋਈ ਬਾਦਲਾਂ ਦੀ ਗੱਡੀ ਤੇ ਚੜ੍ਹ ਗਿਆ, ਕੋਈ ਕਾਂਗਰਸੀਆਂ ਦੀ ਗੱਡੀ ਤੇ ਚੜ੍ਹ ਗਿਆ, ਕੋਈ ਝਾੜੂ ਵਾਲਿਆਂ ਤੇ ਚੜ੍ਹ ਗਿਆ। ਆਪਾਂ ਬਹੁਤ ਛੇਤੀ ਭੁੱਲ ਜਾਂਦੇ ਆ ਜੋ ਨੁਕਸਾਨ ਸਾਡਾ ਹੋ ਰਿਹਾ, ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ, ਲੱਤਾਂ ਤੋੜੀਆਂ ਜਾ ਰਹੀਆਂ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਸਿਰ ਪਾੜੇ ਜਾ ਰਹੇ ਨੇ। ਇਹ ਕਹਿੰਦੇ ਲੋਕਤੰਤਰ ਹੈ, ਇਹ ਹੁੰਦਾ ਲੋਕਤੰਤਰ? ਪਰ ਭਰਾਵੋ, ਆਪਾਂ ਬਹੁਤ ਛੇਤੀ ਭੁੱਲਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਖਾਸ ਕਰਕੇ, ਜੇ ਜਾਬਤੇ 'ਚ ਰਹੋਗੇ, ਠਰਮਾ ਰੱਖੋਗੇ, ਸ਼ਾਂਤੀ ਬਣਾ ਕੇ ਰੱਖੋਗੇ, ਤੁਹਾਡਾ ਸੰਘਰਸ਼ ਜਿੱਤਿਆ ਪਿਆ। ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਆ ਉਧਰ ਨੂੰ ਚੜ੍ਹ ਗਏ, ਉਹ ਲੀਹ ਤੇ ਚੜ੍ਹ ਗਏ, ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣਾ ਤੇ ਨੁਕਸਾਨ ਵੀ ਪੰਜਾਬ ਦਾ ਜ਼ਿਆਦਾ ਹੋਣਾ।
ਲੱਖੇ ਬਾਈ ਤੇਰੀ ਸੋਚ ਤੇ, ਲੱਖੇ ਬਾਈ ਤੇਰੀ ਸੋਚ ਤੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਇਹ ਗੱਲ ਦੇਖੋ, ਭਗਵੰਤ ਕਹਿੰਦਾ ਮੈਂ ਪੰਜਾਬ ਦੇ ਨਾਲ ਆ। ਆਪਾਂ ਖਨੌਰੀ ਦੇਖਿਆ, 2 ਦਿਨ ਹੋ ਗਏ ਆਪਾਂ ਨੂੰ ਬੈਠਿਆਂ ਨੂੰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਾਹਦੇ ਲਈ ਲਾਈ ਗਈ ਆ ਬਈ ਉੱਥੇ? ਅੱਜ ਮੈਂ ਸ਼ੰਭੂ ਤੋਂ ਤੁਰਿਆ ਆਇਆ ਉਧਰਲੇ ਪਾਸਿਓਂ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਬੈਠੀ ਹੈ। ਤੇ ਜਿਹੜੇ ਸਾਡੇ ਕੋਈ ਟਰੈਕਟਰ ਟਰਾਲੀਆਂ ਜਾਂਦੀਆਂ, ਗੱਡੀਆਂ ਜਾਂਦੀਆਂ, ਤਲਾਸ਼ੀ ਲੈ ਕੇ ਲੰਘਾਉਂਦੇ ਆ, ਫੋਟੋਆਂ ਵੀ ਖਿੱਚ ਰਹੇ ਆ, ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਵੀ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ, ਉਹਨਾਂ ਨੂੰ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ। ਸੋ ਭਰਾਵੋ, ਜੇ ਅੱਜ ਵੀ ਪੰਜਾਬ ਨਾ ਉੱਠਿਆ, ਅੱਜ ਵੀ ਪੰਜਾਬ ਘਰਾਂ 'ਚ ਵੜਿਆ ਰਿਹਾ, ਤਾਂ ਯਾਦ ਰੱਖਿਓ ਇਹ ਖਾਤਮਾ ਪੰਜਾਬ ਦਾ ਤੈਅ ਹੈ। ਨੀਤੀਆਂ ਇੰਨੀਆਂ ਖਤਰਨਾਕ ਆ ਰਹੀਆਂ ਨੇ। ਸੋ ਬਾਰ-ਬਾਰ ਪੰਜਾਬ ਨੂੰ ਬੇਨਤੀਆਂ ਕਰਦੇ ਆ ਵੀ ਜਿਹੜੇ ਹੁਣ ਵੀ ਘਰਾਂ 'ਚ ਬੈਠੇ ਸਵਾਦ ਲਈ ਜਾਂਦੇ ਆ ਜਾਂ ਮਗਰ ਬਥੇਰੇ ਲੱਤਾਂ ਖਿੱਚਣ ਵਾਲੇ ਬਥੇਰੇ ਬੈਠੇ ਆ।
ਮਰੀਆਂ ਹੋਈਆਂ ਜ਼ਮੀਰਾਂ ਵਾਲੇ ਬੈਠੇ ਨੇ ਬਾਈ।
ਦੇਖੋ, ਮੈਂ ਇੱਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਸਾਡੀ ਵਿਚਾਰਧਾਰਾ ਦਾ ਵਖਰੇਵਾਂ ਹੋ ਸਕਦਾ ਹੈ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਜਿੱਥੇ ਪੰਜਾਬ ਬੈਠ ਕੇ ਬਾਰਡਰਾਂ ਤੇ ਲੜ ਰਿਹਾ ਹੈ, ਜ਼ਖਮੀ ਹੋ ਰਿਹਾ ਹੈ, ਪੰਜਾਬ ਦਾ ਜੋ ਘਾਣ ਹੋ ਰਿਹਾ ਹੈ, ਜਿਹੜਾ ਬੰਦਾ ਇਸ ਵੇਲੇ ਇਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ, ਇਹਦੇ ਖਿਲਾਫ ਮੋਰਚਾ ਖੋਲਦਾ ਇਸ ਮੋਰਚੇ ਦੇ, ਤਾਂ ਉਹ ਪੰਜਾਬ ਦਾ ਨਹੀਂ ਹੈ, ਗੱਲ ਚੇਤੇ ਰੱਖਿਓ।
ਪੰਜਾਬ ਦਾ ਗੱਦਾਰ ਹੈ ਜੀ ਉਹ।
ਨੌਜਵਾਨੋ, ਤੁਹਾਨੂੰ ਮੈਂ ਬਾਰ-ਬਾਰ ਮੇਰੀ ਬੇਨਤੀ ਮੇਰਾ ਵੀਰ ਮੰਨਿਆ ਕਰੋ ਕਿ ਨਾ ਸੋਚ ਤੇ ਪਹਿਰਾ ਦੇਣਾ। ਤੁਹਾਨੂੰ ਇੱਕੋ ਹੀ ਬੇਨਤੀ ਆ, ਕਿਸੇ ਵੀ ਭੜਕਾਹਟ ਵਾਲੀ ਕਾਰਵਾਈ 'ਚ ਨਾ ਆਇਓ। ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ 'ਚ ਹੁੰਦੀਆਂ ਨੇ। ਜਿਹੜੀਆਂ ਫੌਜਾਂ ਬੇਕੰਟਰੋਲੀਆਂ ਹੋ ਜਾਣ, ਬਿਨਾਂ ਜਾਬਤੇ ਤੋਂ ਹੋਣ, ਫੌਜਾਂ ਹਾਰ ਜਾਂਦੀਆਂ ਨੇ ਬਾਈ। ਇਸ ਕਰਕੇ ਤੁਹਾਨੂੰ ਖਾਸ ਅਪੀਲ ਹੈ, ਕਿਉਂਕਿ ਇਹ ਸ਼ਿਕਾਰ ਖੇਡਣ ਨੂੰ ਤਿਆਰ ਬੈਠੇ ਆ ਜਵਾਨੀ ਦਾ, ਇਹ ਘਾਣ ਕਰਨ ਨੂੰ ਤਿਆਰ ਬੈਠੇ ਆ। ਧਿਆਨ ਨਾਲ ਜਿਵੇਂ ਸਾਡੇ ਆਗੂ ਸਾਹਿਬਾਨ ਕਹਿੰਦੇ ਆ। ਹੁਣ ਮੈਂ ਕੱਲ ਦੇਖਿਆ, ਬਹੁਤ ਨੌਜਵਾਨ ਰੋਕਿਆ ਵੀ ਆ ਜਾਓ, ਨਾ ਜਾਓ, ਆ ਜਾਓ, ਕੋਈ ਵਿਉਂਤਬੰਦੀ ਕਰਦੇ ਆ, ਪਰ ਨਹੀਂ ਮੰਨਦੇ। ਅੱਜ ਮੈਂ ਉਧਰ ਵੀ ਦੇਖ ਕੇ ਆਇਆ, ਚੱਲ ਬਈ, ਚੱਲ ਬਈ, ਚੱਲ ਬਈ। ਮੈਂ ਕਿਹਾ ਯਾਰ ਦੇਖੋ, ਮੇਰੀ ਗੱਲ ਸੁਣੋ, ਜਿੰਨੀਆਂ ਇੱਥੇ ਜੰਗਾਂ ਹੋਈਆਂ ਨੇ, ਪਹਿਲੀ ਸੰਸਾਰ ਜੰਗ, ਦੂਜੀ ਸੰਸਾਰ ਜੰਗ ਹੋਈ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ, ਤਾਂ ਉਹਨਾਂ ਜੰਗਾਂ ਦੇ ਵਿੱਚ ਇੱਕ ਰਣਨੀਤੀ ਹੁੰਦੀ ਹੈ। ਯੁੱਧ ਦੀ ਇੱਕ ਪੈਂਤੜਾ ਹੁੰਦਾ ਹੈ, ਇੱਕ ਕਦਮ ਪਿੱਛੇ ਚਾਰ ਅੱਗੇ, ਚਾਰ ਕਦਮ ਪਿੱਛੇ 10 ਅੱਗੇ। ਇਹ ਰਣਨੀਤੀਆਂ ਹੁੰਦੀਆਂ ਨੇ ਬਾਈ। ਸਾਡੇ ਗੁਰੂ ਸਾਹਿਬਾਨ, ਧਿਆਨ ਨਾਲ ਸੁਣ ਲਿਓ ਬਾਈ, ਧਿਆਨ ਨਾਲ ਸੁਣ ਲਿਓ। ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਹਾਂ ਕਿ ਜਦੋਂ ਸਾਡੇ ਗੁਰੂ ਸਾਹਿਬਾਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਕੱਚੀ ਗੜ੍ਹੀ ਛੱਡੀ ਸੀ, ਉਹਨਾਂ ਨੂੰ ਵੀ ਬਹੁਤ ਕੁਝ ਸੁਣਨਾ ਪਿਆ ਸੀ। ਪਰ ਅੱਗੇ ਵਧਦੇ ਗਏ, ਵਧਦੇ ਗਏ, ਵਧਦੇ ਗਏ, ਮਗਰ ਮੁਗਲ ਚੜ੍ਹਦੇ ਆਏ, ਚੜ੍ਹਦੇ ਆਏ, ਫੌਜਾਂ ਚੜ੍ਹਦੀਆਂ ਆਈਆਂ, ਖਿਦਰਾਣੇ ਦੀ ਢਾਬ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਤੇ ਜੰਗ ਨੂੰ ਫਤਿਹ ਕੀਤਾ। ਸੋ ਇਸ ਕਰਕੇ ਕਈ ਰਣਨੀਤੀਆਂ ਹੁੰਦੀਆਂ ਨੇ। ਕਿਉਂ ਲਾਇਆ ਮੋਰਚਾ ਉੱਥੇ? ਕਿਉਂਕਿ ਪਾਣੀ ਸੀ ਉੱਥੇ। ਫਿਰ ਸਾਨੂੰ ਵੀ ਸਾਰੀਆਂ ਯੁੱਧ ਦੀਆਂ ਨੀਤੀਆਂ ਸਮਝ ਕੇ ਮੇਰਾ ਵੀਰ ਅੱਗੇ ਵਧਣਾ ਪਊਗਾ, ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ। ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ, ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਇੱਕੋ ਹੀ ਗੱਲ ਦੇਖੀ ਸੀ, ਤੁਸੀਂ ਸੁਣਿਆ ਸਾਰਿਆਂ ਨੇ। ਅੱਜ ਸਾਡਾ ਉਹ ਯੋਧਾ ਜਿਹੜਾ ਦੁਨੀਆ 'ਚ ਨਹੀਂ ਰਿਹਾ, ਦੀਪ ਸਿੱਧੂ, ਅੱਜ ਉਹਦੀ ਬਰਸੀ ਹੈ।
ਇੱਕ ਭਾਈ, ਤੇਰੀ ਸੋਚ ਤੇ।
ਇੱਕ ਨਾਰਾ, ਮੈਂ ਇੱਕ ਜੈਕਾਰੇ ਦੀ ਗੱਲ ਕਰੂੰਗਾ। ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜੈਕਾਰਾ ਛੱਡਣਾ ਚਾਹੀਦਾ ਹੈ। ਬੁਲੰਦ ਆਵਾਜ਼ ਦੇ ਵਿੱਚ ਜਵਾਬ ਦਿਓ, ਬੋਲੇ ਸੋ ਨਿਹਾਲ। ਤੁਹਾਡੇ ਯਾਦ ਹੋਣਾ, 26 ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਖਿਤਾਬ ਦੇ ਦਿੱਤਾ ਗਿਆ ਸੀ ਦਿੱਲੀ। ਪਰ ਮੈਂ ਕਿਸੇ ਕੋਲੇ ਕੋਈ ਗਿਲਾ ਨਹੀਂ ਕੀਤਾ, ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ। ਕੋਈ ਗੱਲ ਨਹੀਂ, ਬਹੁਤ ਗੱਲਾਂ ਹੁੰਦੀਆਂ ਨੇ, ਪਰ ਮੇਰੀ ਇੱਕੋ ਹੀ ਸੋਚ ਰਹੀ ਹੈ ਬਾਈ, ਮੇਰੀ ਇੱਕੋ ਹੀ ਸੋਚ ਸੀ ਕਿ ਮੈਂ ਕਿਹਾ ਜੇ ਪੰਜਾਬ ਹਾਰ ਗਿਆ ਨਾ ਦਿੱਲੀ ਉਦੋਂ, ਤਾਂ ਪੰਜਾਬ ਦੇ ਲੋਕਾਂ ਦਾ ਮਨੋਬਲ ਟੁੱਟ ਜਾਣਾ, ਮੁੜ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ, ਖੜਨਾ ਨਹੀਂ, ਤੇ ਇਹ ਹਮਲੇ ਸਾਡੇ ਤੇ ਤੇਜ਼ ਹੋ ਜਾਣੇ ਆ। ਅੱਜ ਵੀ ਮੈਂ ਇਹੀ ਕਹਿਣਾ, ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ। ਨੌਜਵਾਨੋ, ਖਾਸ ਖਿਆਲ ਰੱਖਿਓ, ਇੱਕ ਵੀ ਗਲਤੀ ਨਾਲ ਆਪਣਾ ਮੋਰਚੇ ਦਾ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਆ ਪੰਜਾਬ ਦਾ। ਲੋਕਾਂ ਦੀ ਨਿਰਾਸ਼ਤਾ ਵੀ ਜਾਣੀ ਹੈ ਤੇ ਮਨੋਬਲ ਵੀ ਟੁੱਟ ਜਾਣਾ। ਸੋ ਇਸ ਕਰਕੇ ਮੇਰਾ ਵੀਰ, ਹਰ ਕਦਮ ਆ ਜਿਹੜਾ ਸੰਭਲ ਸੰਭਲ ਕੇ ਰੱਖਣਾ ਪੈਣਾ। ਸੋ ਹੁਣ ਅਸੀਂ ਬਾਈ ਮੀਟਿੰਗ ਕਰਦੇ ਆ ਤੇ ਸੁਰਜੀਤ ਫੂਲ ਜੀ ਆਏ ਹੋਏ ਨੇ, ਹੋਰ ਆਗੂ ਖੜੇ ਨੇ। ਜਿਹੜਾ ਵੀ ਫੈਸਲਾ ਹੋਇਆ, ਇਹ ਭਗਵੰਤ ਫੈਸਲਾ ਕਰ ਲੇ, ਇਹ ਭਗਵੰਤ ਫੈਸਲਾ ਕਰ ਲੇ, ਕੋਈ ਗੱਲ ਨਹੀਂ। ਜਿੱਥੇ ਦਿੱਲੀ ਵਾਲੀਆਂ ਫੌਜਾਂ ਖੜੀਆਂ, ਉੱਥੇ ਭਗਵੰਤ ਵਾਲੀਆਂ ਵੀ ਹੋਣਗੀਆਂ, ਕੋਈ ਗੱਲ ਨਹੀਂ। ਇਹ ਭਗਵੰਤ ਫੈਸਲਾ ਕਰ ਲੇ। ਹੁਣ ਇਹ ਭਗਵੰਤ ਫੈਸਲਾ ਕਰ ਲੇ ਕਿ ਸਾਡੀਆਂ ਜੇਸੀਬੀਆਂ ਫੜਨੀਆਂ, ਸਾਡੀਆਂ ਟਰਾਲੀਆਂ ਫਰੋਲਣੀਆਂ, ਤਲਾਸ਼ੀਆਂ ਲੈਣੀਆਂ, ਸਾਡੀਆਂ ਗੱਡੀਆਂ ਤਲਾਸ਼ੀਆਂ ਲੈਣੀਆਂ, ਸਾਡੇ ਜਿਹੜੇ ਮੁੰਡੇ ਆਉਂਦੇ ਨੇ ਫੋਟੋਆਂ ਖਿੱਚਣੀਆਂ ਤੇ ਪੰਜਾਬ ਦੇ ਨਾਲ ਖੜਨਾ। ਇਹ ਹੁਣ ਭਗਵੰਤ ਫੈਸਲਾ ਕਰ ਲੈ। ਜੋ ਆ ਕਰਤੂਤ ਇੱਥੇ ਅੱਜ ਕੀਤੀ ਹੈ, ਪੰਜਾਬ ਪੁਲਿਸ ਨੇ ਫੜਿਆ ਸਾਡਾ ਹਾਈਡਰਾ। ਮੈਂ ਰਾਤ ਹੀ ਬੋਲਿਆ ਸੀਗਾ ਇਹ ਗੱਲ, ਮੈਂ ਕਿਹਾ ਸਾਨੂੰ ਹਾਈਡਰਿਆਂ ਦੀ ਲੋੜ ਆ ਭਾਈ, ਮਸ਼ੀਨਾਂ ਦੀ ਲੋੜ ਆ ਜੇਸੀਬੀਆਂ ਦੀ। ਅੱਜ ਨੌਜਵਾਨ ਉਪਰਾਲਾ ਕਰਕੇ ਲੈ ਆਏ, ਅੱਜ ਉਹ ਫੜ ਲਏ। ਇਹ ਤੋਂ ਪਹਿਲਾਂ ਵੀ ਤਿੰਨ ਮਸ਼ੀਨਾਂ ਜੇਸੀਬੀ ਇੱਥੇ ਪੰਜਾਬ ਪੁਲਿਸ ਨੇ ਫੜੀਆਂ ਨੇ। ਸੋ ਇਹਦਾ ਸਾਫ਼ ਮਤਲਬ ਸਾਨੂੰ ਸਮਝ ਆਉਂਦਾ ਹੈ ਕਿ ਜੋ ਮਰਜ਼ੀ ਇਹ ਕਹੀ ਜਾਣ, ਪਰ ਸਿੱਧੇ ਰੂਪ ਦੇ ਵਿੱਚ ਇਹ ਮੋਦੀ ਨਾਲ, ਅਮਿਤ ਸ਼ਾਹ ਨਾਲ ਮਿਲੇ ਹੋਏ ਨੇ। ਉੱਤੋਂ ਗੱਲ ਹੋਰ ਆ, ਵਿੱਚੋਂ ਇਹ ਕਹਾਣੀ ਵੀ ਇਹ ਅੱਗੇ ਵਧਣ ਨਹੀਂ ਦੇਣੇ, ਇਹਨੂੰ ਰੋਕ ਕੇ ਰੱਖੋ। ਇੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਸੋ ਇਸ ਕਰਕੇ ਬਾਈ ਮੈਂ ਆਗੂ ਨਾਲ ਗੱਲ ਕਰਦਾ, ਜੋ ਫੈਸਲਾ ਹੋਊਗਾ ਉਹ ਤੁਹਾਡੇ ਅੱਗੇ ਆਪਾਂ ਸਾਹਮਣੇ ਰੱਖਾਂਗੇ ਵੀ ਜੋ ਰਾਏ ਬਣਦੀ ਆ ਵੀ ਕੀ ਕਰਨਾ ਹੈ। ਪਰ ਮੈਂ ਬੇਨਤੀ ਫੇਰ ਕਰਦਾ, ਉਧਰੋਂ ਮੀਟਿੰਗ ਚੱਲੀ ਜਾਂਦੀ ਹੈ, ਉਧਰੋਂ ਮੀਟਿੰਗ ਚੱਲਦੀ ਹੈ, ਮੀਟਿੰਗ ਦੇ ਵਿੱਚ ਭਗਵੰਤ ਮਾਨ ਖੁਦ ਬੈਠਾ ਹੈ, ਕੇਂਦਰ ਦੇ ਕੋਈ ਮੰਤਰੀ ਆਏ ਹੋਏ ਨੇ, ਸਾਡੇ ਆਗੂ ਗਏ ਹੋਏ ਨੇ, ਇਧਰੋਂ ਕਹਿੰਦੇ ਹਾਈਡਰੇ ਫੜ ਲਓ, ਮਸ਼ੀਨਾਂ ਫੜ ਲਓ, ਟਰਾਲੀਆਂ ਫੜ ਲਓ। ਸੋ ਇਸ ਕਰਕੇ ਬਾਈ ਅਗਲੀ ਕਾਰਵਾਈ ਜਿਹੜੀ ਸਟੇਜ ਤੋਂ ਚੱਲੂਗੀ।